ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਇੱਕ ਵਾਰ ਫਿਰ ਆਇਆ ਚਰਚਾ ਦੇ ਵਿੱਚ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਮਰੀਜ਼ ਦੇ ਪਰਿਵਾਰਕ ਮੈਂਬਰ ਤੇ ਡਾਕਟਰਾਂ ਦੇ ਵਿੱਚ ਹੋਇਆ ਹੰਗਾਮਾ। ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਅਸੀਂ ਮਰੀਜ਼ ਨੂੰ ਰੋਟੀ ਖਵਾਉਣ ਲਈ ਲਿਆਂਦਾ ਸੀ, ਪਰ ਡਾਕਟਰਾਂ ਨੇ ਨਹੀਂ ਖੋਲ੍ਹਿਆ ਕਿੰਨੀ ਦੇਰ ਦਰਵਾਜ਼ਾ, ਜਿਸ ਤੋਂ ਬਾਅਦ ਸਾਡੇ ਪਰਿਵਾਰ ਦੇ ਮੈਂਬਰ ਆਏ ਗੁੱਸੇ ਵਿੱਚ, ਡਾਕਟਰਾਂ ਦੇ ਨਾਲ ਹੋਏ ਸਿੱਧੇ। ਦੂਜੇ ਪਾਸੇ ਡਾਕਟਰਾਂ ਦੇ ਮੁਤਾਬਕ ਰਾਤ ਵੇਲੇ ਸਾਰੀ ਛਾਣਬੀਨ ਕਰਕੇ ਹੀ ਦਰਵਾਜ਼ਾ ਖੋਲ੍ਹੀਦਾ ਹੈ, ਤਾਂ ਜੋ ਦੋਵੇਂ ਧਿਰਾਂ ਆਹਮੋ ਸਾਹਮਣੇ ਨਾ ਹੋ ਸਕਣ।
ਦੰਦ ਕੀ ਕਰਦਾ ਬਾਂਦਰਾ ਜਿਹਾ?
ਕੋਈ ਗੱਲ ਨਹੀਂ ਸ਼ੁਰੂ, ਇਹਨੇ ਆ ਕੇ ਗੱਲ
ਜਿਹੜੇ ਮਰੀਜ਼ ਹੈਗੇ ਆ, ਇਹਨਾਂ ਨੂੰ
ਇਹ ਗੁੰਡੇ ਇਕੱਠੇ ਹੋ ਗਏ।
ਚਲੋ, ਕੰਮ ਸਾਰਾ ਸ਼ਾਂਤ ਸੀ। ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਰੀ। ਇਹਨਾਂ ਆ ਕੇ ਲੜਾਈ ਕਰਾਈ, ਪਹਿਲਾਂ ਸਾਰਾ ਕੁਝ ਸ਼ਾਂਤ ਸੀ, ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ। ਇਹ ਸਰ ਗਲ ਪੈਣਾ ਹੈ ਕਿੱਦਾਂ ਸਹੀ? ਸਰ, ਗੱਲ ਸੁਣੋ, ਮੈਂ ਵੀ ਵਕੀਲ ਆ। ਉਹ ਮੇਰਾ ਚਾਚਾ ਹੀ ਸਰ।
ਫਾਹੇ ਲਾ ਦੋ ਸਾਨੂੰ ਫਿਰ ਇਹਨਾਂ ਨੂੰ, ਛੱਡੋ ਕੰਜਰਾਂ ਨੂੰ, ਜਿਹੜੇ ਗਲ ਪਏ ਆ। ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ।
ਉਹ ਸਰ,
ਅਸੀਂ ਐਮਪੀ ਸਾਹਿਬ ਦੇ ਬੰਦੇ ਆ, ਅਸੀਂ ਐਵੇਂ ਨਹੀਂ ਆਏ।
ਉਹ ਸਰ,
ਲੈ ਜਾ ਫਾਹੇ, ਇਹ 50 ਬੰਦੇ ਗਲ ਪਏ ਸਾਡੇ।
ਗੱਲ ਸੁਣਦੇ ਨਹੀਂ ਕਿਸੇ ਦੀ। ਗੱਲ ਸੁਣੋ, ਗੱਲ ਸੁਣੋ, 1 ਘੰਟਾ, ਪੂਰਾ 1 ਘੰਟਾ ਸੁਣੋ।
ਮੈਨੂੰ ਵੇਖ ਲੈਣ ਦੇ ਮੁੰਡਾ ਕਿੱਥੇ?
ਆ ਸਾਰੇ ਡਾਕਟਰ।
ਉਹ ਤੂੰ ਡਾਕਟਰ ਹੈ, ਮੈਂ ਮੁੰਡਾ ਤਾਂ ਲੈ ਕੇ
ਉਹ ਮੈਂ ਆ, ਕਰੋ ਗੱਲ।
ਤੂੰ ਨਹੀਂ ਇੱਥੇ ਮੁੰਡਾ ਤੇਰਾ।
ਉਹ ਮੈਂ ਨਹੀਂ, ਉਹ ਨਹੀਂ ਹੋਣਾ।
ਓਏ ਓਏ।
ਤੂੰ ਬਾਹਾਂ ਤੱਕ
हो गया आपका?
ਆਪਣਾ
ਮੂਵੀ ਗਲਤ ਨਾ ਬਣਾਈ ਮੂਵੀ।
बोलो बोलो, और गालियां दो, और गालियां दो, दो दो गालियां। करो करो।
ਸਾਡੇ।